ਰੁਕ ਜਾਓ, ਰੁਕ ਜਾਓ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਿਰਪਾਲ ਸਿੰਘ G STAR TV ਤੇ ਅੱਜ ਕੋਟਲਾ ਨਿਹੰਗ ਦੇ ਵਿੱਚ ਪਹੁੰਚੇ ਹਾਂ, ਜਿੱਥੇ ਬਹੁਤ ਵੱਡਾ ਉਪਰਾਲਾ ਜਿਹੜਾ ਅ, ਸੰਸਥਾ ਵੱਲੋਂ ਔਰ ਡਾਕਟਰ ਸਾਹਿਬ ਦਾ ਅਸੀਂ ਖਾਸ ਧੰਨਵਾਦ ਕਰਾਂਗੇ।
ਪਰਚੀ ਜਮ੍ਹਾਂ ਕਰਾਈ ਜਮ੍ਹਾਂ ਕਰਾਈ
ਆਪਣੇ ਬਹੁਤ ਜ਼ਿਆਦਾ ਬਿਜ਼ੀ ਟਾਈਮ ਦੇ ਵਿੱਚੋਂ ਕੱਢ ਕੇ ਅੱਜ ਪੇਸ਼ੈਂਟਾਂ ਵਾਸਤੇ ਇਹਨਾਂ ਨੇ ਟਾਈਮ ਕੱਢਿਆ। ਅ, ਸਰ, ਅੱਜ ਕੀ ਕਿਹੜੀ ਟੈਸਟਿੰਗ ਕੀਤੀ ਜਾ ਰਹੀ ਹੈ, ਕੀ ਕੀ ਜਿਹੜੇ ਚੈਕਿੰਗ ਕੀਤੇ ਜਾ ਰਹੇ ਨੇ?
ਵੀਰੇ, ਭਾਈ ਸਿੰਘ ਦੀ ਪਰਚੀ ਦੇ
ਅ, ਸਭ ਤੋਂ ਪਹਿਲਾਂ ਤਾਂ ਮੈਂ ਪਿੰਡ ਕੋਟਲਾ ਨਿਹੰਗ ਦੇ ਗੁਰਦੁਆਰਾ ਸਾਹਿਬ ਬਾਬਾ ਜ਼ੋਰਾਵਰ ਸਿੰਘ ਜੀ ਗੁਰਦੁਆਰਾ ਦੀ ਕਮੇਟੀ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ ਇਸ ਤਰ੍ਹਾਂ ਦਾ ਐਡਾ ਵੱਡਾ ਇੱਕ ਮੈਗਾ ਕੈਂਪ ਆਰਗੇਨਾਈਜ਼ ਕੀਤਾ, ਜਿਹਦੇ ਵਿੱਚ ਉਹਨਾਂ ਨੇ ਮੈਨੂੰ ਇਨਵਾਈਟ ਕੀਤਾ ਤੇ ਮੈਂ ਬਿਨਾਂ ਕੁਝ ਸੋਚੇ ਇਹਨਾਂ ਨੂੰ ਕਿਹਾ ਵੀ ਇਹ ਤਾਂ ਦੇਖੋ, ਸਮਾਜ ਦੀ ਸੇਵਾ ਲਈ ਜਿੰਨਾ ਕੰਮ ਹੋ ਸਕੇ ਉਨਾ ਘੱਟ ਹੈ, ਬੰਦਾ ਜਿੰਨਾ ਕਰ ਸਕੇ।
ਉਹ ਦੂਸਰੇ ਬੰਦੇ ਕੋਲ ਦੇ, ਪਹਿਲੇ ਹੀ ਨਾਮ ਬੋਲਿਆ।
ਤੇ ਮੈਂ doctor Rajiv Agarwal, M D medicine, civil hospital ਤੋਂ। ਅੱਜ ਇਸ ਕੈਂਪ ਦੇ ਵਿੱਚ ਅਸੀਂ ਜਿੰਨੇ ਵੀ ਪੇਸ਼ੈਂਟਸ ਹੈ, ਸਭ ਦਾ ਬੀਪੀ, ਸ਼ੂਗਰ ਇੱਥੇ ਫ੍ਰੀ ਚੈੱਕ ਕਰ ਰਹੇ, ਪਲੱਸ ਜਿੰਨੇ ਵੀ ਪੇਸ਼ੈਂਟਸ ਹੈ ਮੈਡੀਸਿਨ ਦੇ ਰਿਲੇਟਿਡ, ਉਹਨਾਂ ਨੂੰ ਸਾਰਿਆਂ ਨੂੰ ਫ੍ਰੀ ਮੈਡੀਸਿਨ ਪ੍ਰੋਵਾਈਡ ਕਰ ਰਹੇ। ਤੇ ਕਿਸੇ ਨੂੰ ਕੋਈ ਹਾਰਟ ਦੀ, ਬੀਪੀ, ਸ਼ੂਗਰ, ਦਮੇ ਦੀ, ਦੌਰੇ ਦੀ, ਕਿਡਨੀ ਦੀ, ਲੀਵਰ ਦੀ ਕੋਈ ਪ੍ਰੋਬਲਮ ਹੈ, ਉਹਨਾਂ ਨੂੰ ਚੰਗੇ ਤਰੀਕੇ ਨਾਲ ਚੈੱਕ ਕਰਕੇ, ਮੈਡੀਸਿਨ ਪ੍ਰੋਵਾਈਡ ਕਰਕੇ, ਜੋ ਉਹਨਾਂ ਨੂੰ ਜ਼ਰੂਰੀ ਕੋਈ ਟੈਸਟਾਂ ਦੀ ਜ਼ਰੂਰਤ ਹੈ, ਕੋਈ ਹੋਰ ਐਡਵਾਂਸ ਕੋਈ ਟ੍ਰੀਟਮੈਂਟ ਦੀ ਜ਼ਰੂਰਤ ਹੈ, ਉਹਦੇ ਲਈ ਉਹਨਾਂ ਨੂੰ ਗਾਈਡ ਕਰ ਰਹੇ। ਪਲੱਸ ਨਾਲ ਹੀ ਇਸ ਕੈਂਪ ਦੇ ਵਿੱਚ ਅਸੀਂ ਅੱਖਾਂ ਦਾ ਕੈਂਪ ਵੀ ਰੱਖਿਆ ਹੋਇਆ, ਜਿਹਦੇ ਵਿੱਚ ਸਾਰਿਆਂ ਦੀ ਨਿਗਾਹ ਚੈੱਕ ਹੋ ਰਹੀ ਹੈ ਤੇ ਉਹਨਾਂ ਨੂੰ ਐਨਕਾਂ ਵੀ ਨਾਲ ਫ੍ਰੀ ਪ੍ਰੋਵਾਈਡ ਹੋ ਰਹੀਆਂ ਸਾਰਿਆਂ ਨੂੰ। ਤਾਂ ਇਸ ਕੈਂਪ ਦੇ ਵਿੱਚ ਨਾਲ ਅਸੀਂ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ। ਕਈ ਪੇਸ਼ੈਂਟਸ ਐਸੇ ਹੈ ਜਿਨ੍ਹਾਂ ਨੂੰ ਪਤਾ ਹੀ ਨਹੀਂ ਕਿ ਉਹਨਾਂ ਨੂੰ ਬੀਪੀ, ਸ਼ੂਗਰ ਦੀ ਪ੍ਰੋਬਲਮ ਵੀ ਹੈ, ਬਟ ਕੋਈ ਡਾਇਗਨੋਸਿਸ ਨਹੀਂ ਹੋਈ ਲੁਧਿਆਣੇ ਦੇ ਵਿੱਚ। ਲੋਕਾਂ ਨੂੰ ਅਵੇਅਰ ਕਰ ਰਹੇ ਹਾਂ ਕਿ ਬੀਪੀ, ਸ਼ੂਗਰ ਇੱਕ ਐਸੀ ਬਿਮਾਰੀ ਹੈ ਜਿਹੜੀ ਕਿ ਸਾਇਲੈਂਟ ਕਿਲਰ ਹੁੰਦੀ ਹੈ, ਜਿਨ੍ਹਾਂ ਦਾ ਜ਼ਰੂਰੀ ਨਹੀਂ ਹੈ ਕਿ ਕੋਈ ਸਿੰਪਟਮ ਹੋਵੇ ਤਾਂ ਹੀ ਆਪਾਂ ਨੂੰ ਪਤਾ ਲੱਗੇ ਕਿ ਸਾਨੂੰ ਬੀਪੀ ਜਾਂ ਸ਼ੂਗਰ ਦੀ ਪ੍ਰੋਬਲਮ ਹੈ। ਤਾਂ ਇਸ ਕਰਕੇ ਇਸ ਕੈਂਪ ਦੇ ਵਿੱਚ ਮੈਡੀਸਿਨਸ ਤਾਂ ਪ੍ਰੋਵਾਈਡ ਕਰਨਾ ਇੱਕ ਕੰਮ ਹੈ ਹੀ ਹੈ, ਪਲੱਸ ਅਸੀਂ ਜ਼ਿਆਦਾ ਜਿਹੜਾ ਫੋਕਸ ਰੱਖਿਆ, ਲੋਕਾਂ ਨੂੰ ਅਵੇਅਰ ਕਰਨ ਤੇ ਰੱਖਿਆ ਹੋਇਆ ਕਿ ਉਹਨਾਂ ਨੂੰ ਆਪਣੀ ਬਿਮਾਰੀ ਬਾਰੇ, ਜਦੋਂ ਵੀ ਕਿਸੇ ਦੀ ਉਮਰ ਚਾਲੀ ਸਾਲ ਤੋਂ ਉੱਤੇ ਹੋ ਜਾਂਦੀ ਹੈ ਤਾਂ ਉਸ ਨੂੰ ਰੈਗੂਲਰ ਆਪਣਾ ਹੈਲਥ ਚੈੱਕਅਪ ਕਰਾਉਣ ਰਹਿਣਾ ਜ਼ਰੂਰੀ ਹੈ। ਉਹਦੇ ਵਿੱਚ ਉਹ ਆਪਣੇ ਨੀਅਰੈਸਟ ਕਿਸੇ ਵੀ ਜਿਹੜੀ ਵੀ ਸਰਕਾਰੀ ਸੰਸਥਾ ਜਾਂ ਕਿਸੇ ਡਾਕਟਰ ਨਾਲ, ਜਿਹਦੇ ਨਾਲ ਉਹ ਪਹਿਲਾਂ ਤੋਂ ਰਾਬਤਾ ਰੱਖਦੇ ਆ, ਉਹਨਾਂ ਨੂੰ ਰੈਗੂਲਰਲੀ ਚੈੱਕ ਕਰਵਾਉਣ ਤੇ ਚਾਲੀ ਸਾਲ ਦੀ ਉਮਰ ਤੋਂ ਬਾਅਦ ਆਪਣਾ ਬੀਪੀ, ਸ਼ੂਗਰ ਰੈਗੂਲਰਲੀ ਮੋਨੀਟਰ ਕਰਨ। ਤੇ ਜਿਹੜੀ ਐਲਡਰਲੀ ਪੋਪੂਲੇਸ਼ਨ ਹੈ, ਉਹਨਾਂ ਨੂੰ ਅਸੀਂ ਸਪੈਸ਼ਲੀ ਇਹ ਚੀਜ਼ ਦੀ ਗਾਈਡ ਕਰ ਰਹੇ ਹਾਂ ਕਿ ਆਪਣੀ ਜਿਹੜੀ ਖੁਰਾਕ ਹੈ, ਉਸ ਨੂੰ ਨਿਯਮਿਤ ਖੁਰਾਕ ਰੱਖੋ। ਆਪਣੀ ਖੁਰਾਕ ਦੇ ਵਿੱਚ ਨਮਕ, ਚੀਨੀ, ਇਹਨਾਂ ਚੀਜ਼ਾਂ ਦੀ ਇਹ ਜਿੰਨਾ ਹੋ ਸਕੇ ਉਨਾ ਘੱਟ ਯੂਜ਼ ਕਰੋ। ਫਲ, ਫਰੂਟ, ਹਰੀ ਸਬਜ਼ੀਆਂ, ਇਹ ਚੀਜ਼ਾਂ, ਨਿਯਮਿਤ ਕਸਰਤ, ਰੋਜ਼ ਵਾਕ, ਇਹ ਚੀਜ਼ਾਂ ਲਈ ਉਹਨਾਂ ਨੂੰ ਗਾਈਡ ਕਰ ਰਹੇ, ਮੋਨੀਟਰ ਕਰ ਰਹੇ ਹਾਂ।
ਡਾਕਟਰ ਸਾਹਿਬ, ਹੁਣ ਸਰਦੀਆਂ ਦਾ ਜਿਹੜਾ ਸੀਜ਼ਨ ਚੱਲ ਰਿਹਾ, ਸਰਦੀ ਦੇ ਵਿੱਚ ਕਾਫੀ ਜਿਹੜੀਆਂ ਮੌਤਾਂ ਸਾਹਮਣੇ ਆ ਰਹੀਆਂ, ਅਹ ਤੇ ਕੀ ਜਿਹੜਾ ਆਪਾਂ ਨੂੰ ਸਾਵਧਾਨੀ ਜਿਹੜੀ ਵਰਤਣੀ ਚਾਹੀਦੀ ਹੈ?
ਸਭ ਤੋਂ ਜ਼ਰੂਰੀ ਤਾਂ ਸਾਵਧਾਨੀ ਇਹੀ ਹੈ ਸਰਦੀਆਂ ਵਿੱਚ ਵਰਤਣ ਦੀ ਕਿ ਆਪਣੇ ਆਪ ਨੂੰ ਵਾਰਮ ਰੱਖੋ।
ਜੀ।
ਜਿੰਨੀ ਕੱਪੜਿਆਂ ਦੀ ਜ਼ਰੂਰਤ ਹੈ, ਇੱਕ ਲੇਅਰ ਚਾਹੇ ਐਕਸਟਰਾ ਪਾ ਕੇ ਰੱਖੋ, ਤਾਂ ਕਿ ਤੁਸੀਂ ਜੇ ਘਰ ਦੇ ਵਿੱਚ ਜਿਸ ਆਪਾਂ ਕੱਪੜਿਆਂ ਦੇ ਵਿੱਚ ਕੰਫਰਟੇਬਲ ਹੁੰਦੇ ਆ, ਬਾਹਰ ਜਾ ਕੇ ਉਹ ਲੇਅਰ ਕੰਫਰਟੇਬਲ ਨਹੀਂ ਹੁੰਦੀ, ਤਾਂ ਬਾਹਰ ਨਿਕਲਣ ਵੇਲੇ ਪਹਿਲੀ ਗੱਲ ਤਾਂ ਬਾਹਰ ਨਿਕਲਣਾ ਹੀ ਅਵੋਇਡ ਕਰੋ। ਇੰਨੀ ਠੰਡ ਦੇ ਵਿੱਚ ਸਿਰਫ ਉਸੇ ਟਾਈਮ ਬਾਹਰ ਨਿਕਲੋ ਜਦੋਂ ਤੁਹਾਨੂੰ ਇਹ ਬਹੁਤ ਜ਼ਰੂਰੀ ਹੈ, ਠੀਕ ਹੈ? ਤੇ ਘਰ ਦੇ ਵਿੱਚ ਸਪੈਸ਼ਲੀ ਬੱਚਿਆਂ ਨੂੰ ਤੇ ਬਜ਼ੁਰਗਾਂ ਨੂੰ ਇਸ ਚੀਜ਼ ਦੀ ਗੌਰ ਰੱਖਣ ਦੀ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਇਸ ਮੌਸਮ ਦੇ ਵਿੱਚ ਗਲੇ ਦੀ ਇਨਫੈਕਸ਼ਨਾਂ ਤਾਂ ਹੁੰਦੀਆਂ ਹੀ ਹੈ, ਖਾਂਸੀ ਜ਼ੁਕਾਮ ਜਿਹੜੇ ਹੁੰਦੇ ਆ, ਪਲੱਸ ਨਿਮੋਨੀਆ ਦੇ, ਹੋਰ ਫੇਫੜਿਆਂ ਦੀ ਇਨਫੈਕਸ਼ਨਾਂ ਦੇ ਚਾਂਸਸ ਬਹੁਤ ਜ਼ਿਆਦਾ ਵੱਧ ਜਾਂਦੇ ਆ, ਜਿਸ ਕਰਕੇ ਆਪਣੇ ਆਪ ਨੂੰ ਤੇ ਸਪੈਸ਼ਲੀ ਬੱਚਿਆਂ ਨੂੰ ਤੇ ਬਜ਼ੁਰਗਾਂ ਨੂੰ ਘਰ ਦੇ ਵਿੱਚ ਰੱਖੋ ਤੇ ਅ, ਸਰਦੀ ਤੋਂ ਬਚਣ ਲਈ ਕੱਪੜੇ ਪਾ ਕੇ ਰੱਖੋ ਚੰਗੀ ਤਰ੍ਹਾਂ, ਆਪਣੀ ਐਕਸਟਰਾ ਲੇਅਰ ਇੱਕ ਕੱਪੜੇ ਦੀ ਪਾ ਕੇ ਰੱਖੋ, ਹੀਟਰ, ਵਾਰਮਰ, ਇਹ ਚੀਜ਼ਾਂ ਘਰ 'ਚ ਯੂਜ਼ ਕਰੋ ਤਾਂ ਕਿ ਤੁਸੀਂ ਇੱਕ ਨਿੱਘ ਵਾਲਾ ਅ, ਵਾਤਾਵਰਣ ਕ੍ਰੀਏਟ ਕਰ ਸਕੋ।
ਜੀ, ਤੇ ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਨੇ ਸਾਨੂੰ ਜਿਹੜੀ ਸਰਦੀ ਦੇ ਵਿੱਚ ਸਮਾਂ ਦੱਸੀਆਂ। ਤੇ ਸਰ, ਕਿਵੇਂ ਦੇਖਦੇ ਹੋ, ਅੱਜ ਡਾਕਟਰ ਸਾਹਿਬ ਬਹੁਤ ਵਧੀਆ ਉਹਨਾਂ ਨੇ ਸਾਨੂੰ ਗੱਲਾਂ ਵੀ ਦੱਸੀਆਂ ਤੇ ਤੁਸੀਂ ਆਪਣੇ ਵੱਲੋਂ ਬਹੁਤ ਵੱਡਾ ਉਪਰਾਲਾ ਕਰਿਆ। ਅਸੀਂ G STAR TV ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਤੁਸੀਂ ਇੰਨੀ ਸਰਦੀ ਦੇ ਵਿੱਚ ਇੰਨੇ ਪੇਸ਼ੈਂਟਾਂ ਨੂੰ, ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਕਿ ਜਿਹੜੇ ਸਾਡੇ ਬੀਪੀ ਦੇ ਔਰ ਸ਼ੂਗਰ ਦੇ ਪੇਸ਼ੈਂਟ ਹੈ, ਤਾਂ ਉਹ ਕਈ ਵਾਰ ਡਰਦੇ ਮਾਰੇ ਉਹ ਟੈਸਟ ਨਹੀਂ ਕਰਾਉਂਦੇ, ਤੇ ਡਾਕਟਰ ਸਾਹਿਬ ਨੇ ਕਿਹਾ ਵੀ ਅਵੇਅਰ ਵੀ ਕੀਤਾ ਜਾਂਦਾ। ਬਹੁਤ ਵਧੀਆ ਉਪਰਾਲਾ, ਤੇ ਤੁਸੀਂ ਕਿਵੇਂ ਦੇਖਦੇ ਹੋ?
ਇਹ ਬਹੁਤ ਵਧੀਆ ਉਪਰਾਲਾ ਹੈ। ਡਾਕਟਰ ਸਾਹਿਬ ਨੇ ਜੋ ਸਾਨੂੰ ਸਾਰੀ ਹੈਲਪ ਕੀਤੀ ਹੈ, ਸਾਨੂੰ ਅਸੀਂ ਸੱਦੇ ਦੇ ਉੱਤੇ ਇੱਕ ਸ਼ਬਦ ਕਹਿਣ ਦੇ ਉੱਤੇ ਸਾਡੇ ਤੇ ਪਹੁੰਚੇ ਆ ਗਏ। ਸਭ ਤੋਂ ਪਹਿਲਾਂ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਡਾਕਟਰ ਸਾਹਿਬ ਦਾ, ਤੇ ਅੱਗੇ ਤੋਂ ਅਸੀਂ ਵੀ ਇਹ ਉਪਰਾਲਾ ਤੇ ਕਰਦੇ ਰਹਿਣੀ ਹੈ। ਹੁਣ ਤਾਂ ਸਾਡਾ ਸਿਸਟਮ ਚੱਲ ਪਿਆ, ਫਸਟ ਟਾਈਮ ਚੱਲ ਪਿਆ, ਤੇ ਮੈਂ ਬਹੁਤ ਅੱਗੇ ਡਾਕਟਰ ਸਾਹਿਬ ਆਸ ਕਰਦਾ ਕਿ ਅੱਗੇ ਸਾਨੂੰ ਸਾਨੂੰ ਇਹ ਮੈਂ ਸਾਨੂੰ ਫੇਰ ਮਦਦ ਕਰਦੇ ਰਹਿਣਾ, ਸਾਡੀ ਹੈਲਪ ਕਰਦੇ ਰਹਿਣਾ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸਾਨੂੰ ਸ਼ਬਦ ਜਿਹਨਾਂ ਇਹਨਾਂ ਦਾ ਧੰਨਵਾਦ ਕਰ ਸਕਦੇ।
ਤੇ ਅਸੀਂ ਵੀ ਅਹ, ਦੇਖਿਆ ਡਾਕਟਰ ਸਾਹਿਬ ਕੋਲ ਬਹੁਤ ਲੰਬੀ ਜਿਹੜੀ ਹੈ ਲਾਈਨ ਲੱਗੀ ਹੁੰਦੀ ਹੈ, ਤੇ ਅਸੀਂ ਫਿਰ ਡਾਕਟਰ ਸਾਹਿਬ ਦਾ G STAR TV ਵੱਲੋਂ ਔਰ ਪੂਰੀ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਵੀ ਉਰੇ ਉਹ ਪਹੁੰਚ ਕੇ ਉਹਨਾਂ ਨੇ ਜਿਹੜੇ ਟੈਸਟ ਵੀ ਕੀਤੇ ਗਏ। ਤਾਂ ਤੁਸੀਂ ਵੀ ਕਿਵੇਂ ਦੇਖਦੇ ਹੋ ਵੀਰ ਜੀ, ਅਹ, ਕਾਫੀ ਲਾਈਨ ਜਿਹੜੀ ਬਾਹਰ ਲੱਗੀ ਹੋਈ ਹੈ ਤੇ ਪੇਸ਼ੈਂਟਾਂ ਦੇ ਨਾਲ ਵੀ ਅਸੀਂ ਅ, ਗੱਲਬਾਤ ਅ, ਕਰਾਂਗੇ ਤੇ ਉਹਨਾਂ ਦੇ ਚਿਹਰੇ ਤੇ ਲੱਗਦਾ ਹੈ ਵੀ ਇੱਕ ਥੋੜੀ ਜਿਹੀ ਖੁਸ਼ੀ ਦੀ ਜਿਹੜੀ ਲਹਿਰ ਵੀ ਸਾਡੇ ਟੈਸਟ ਕੀਤੇ ਜਾਂਦੇ ਆ, ਸਾਨੂੰ ਅਹਿਮੀਅਤ ਦਿੱਤੀ ਜਾਂਦੀ ਹੈ। ਤੁਸੀਂ ਕਿਵੇਂ ਦੇਖਦੇ ਹੋ?
ਅਸੀਂ ਧੰਨਵਾਦੀ ਹਾਂ ਡਾਕਟਰ ਰਾਜੀਵ ਅਗਰਵਾਲ ਜੀ ਦਾ, ਜਿਨ੍ਹਾਂ ਨੇ ਅ, ਸਾਡੇ ਇੱਕ ਛੋਟੇ ਜਿਹੇ ਸੱਦੇ ਉੱਤੇ ਜਿਹੜਾ ਇੱਥੇ ਆ ਕੇ ਸਾਨੂੰ ਜਿਹੜਾ ਇੱਕ ਮਾਣ ਬਖਸ਼ਿਆ ਹੈ। ਤੇ ਅ, ਇਹਨਾਂ ਵੱਲੋਂ ਦੱਸੀਆਂ ਗਈਆਂ ਹਦਾਇਤਾਂ ਦੇ ਮੁਤਾਬਕ ਅਸੀਂ ਲੋਕਾਂ ਨੂੰ ਅਵੇਅਰ ਵੀ ਕਰਾਂਗੇ, ਲੋਕਾਂ ਨੂੰ ਆਪਣਾ ਲਾਈਫ ਸਟਾਈਲ ਚੇਂਜ ਕਰਨ ਵਾਸਤੇ ਆਪਾਂ ਮਦਦ ਵੀ ਕਰਾਂਗੇ ਤਾਂ ਜੋ ਆਉਣ ਵਾਲੇ ਟਾਈਮ ਦੇ ਵਿੱਚ ਉਹ ਆਪਣੇ ਆਪ ਨੂੰ ਹੈਲਦੀ ਰੱਖ ਸਕਣ। ਤੇ ਦੂਸਰਾ ਅ, ਅਸੀਂ ਅ, ਕੋਹਲੀ ਮੈਡੀਕਲ ਸਟੋਰ ਦਾ ਵੀ ਧੰਨਵਾਦੀ ਹਾਂ, ਜਿਨ੍ਹਾਂ ਨੇ ਅੱਜ ਸਾਨੂੰ ਮੈਡੀਸਨ ਵੀ ਫ੍ਰੀ ਦਿੱਤੀਆਂ ਨੇ ਤੇ ਪਲੱਸ ਉਹ ਸ਼ੂਗਰ ਟੈਸਟਿੰਗ ਦੀਆਂ ਮਸ਼ੀਨਾਂ ਵੀ ਜਿਹੜੀਆਂ ਨੇ ਇਸ ਕੈਂਪ ਦੇ ਵਿੱਚ ਫ੍ਰੀ ਲੋਕਾਂ ਨੂੰ ਦੇ ਰਹੇ ਨੇ। ਬਾਕੀ ਇਹ ਸਾਰਾ ਉਪਰਾਲਾ ਜਿਹੜਾ ਹੈ, ਇਹ ਖਾਲਸਾ ਪ੍ਰਚਾਰ ਕਮੇਟੀ ਕੋਟਲਾ ਨਿਹੰਗ, ਉਹਨਾਂ ਦੇ ਸਾਰੇ ਅਹੁਦੇਦਾਰਾਂ ਦੇ ਦਿਲਾਂ ਦੇ ਵਿੱਚ ਕਾਫੀ ਦੇਰ ਦੀ ਸੀ ਕਿ ਅਸੀਂ ਮੈਡੀਕਲ ਕੈਂਪ ਲਗਾਉਣਾ ਹੈ, ਤੇ ਇਹ ਮੈਡੀਕਲ ਕੈਂਪ ਜਿਹੜਾ ਇੱਕ ਸਾਡਾ ਪਹਿਲਾ ਉਪਰਾਲਾ ਸੀ ਜੋ ਕਿ ਬਹੁਤ ਵਧੀਆ ਰਿਹਾ ਹੈ। ਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਅਸੀਂ ਜਿਹੜਾ ਹੈ ਇੱਦਾਂ ਦੇ ਕੈਂਪ ਲਗਾਵਾਂਗੇ ਤਾਂ ਜੋ ਅਸੀਂ ਆਪਣੇ ਆਉਣ ਵਾਲੇ ਆਪਣੇ ਪਿੰਡ ਨਿਵਾਸੀਆਂ ਨੂੰ, ਆਪਣੇ ਆਲੇ ਦੁਆਲੇ ਦੇ ਜਿਹੜੇ ਜਿੰਨੇ ਵੀ ਰੋਪੜ ਦੇ ਨਗਰ ਨਿਵਾਸੀ ਆ, ਸਾਰਿਆਂ ਨੂੰ ਅਸੀਂ ਜਿਹੜਾ ਹੈ ਵੱਧ ਤੋਂ ਵੱਧ ਮੈਡੀਕਲ ਸਹੂਲਤਾਂ ਜਿਹੜੀਆਂ ਅਸੀਂ ਪ੍ਰਦਾਨ ਕਰ ਸਕੀਏ। ਇਹਦੇ ਵਿੱਚ ਮੇਨ ਜਿਹੜਾ ਸਾਡਾ ਫੋਕਸ ਸੀ ਉਹ ਇਹ ਸੀ ਕਿ ਜਿਹੜੇ ਬਜ਼ੁਰਗ ਨੇ ਜਿਹੜੇ ਬਜ਼ੁਰਗ ਨੇ, ਜਿਹੜੇ ਅ, ਆਪਣੇ ਆਪ ਹਸਪੀਟਲ ਤੱਕ ਅਪਰੋਚ ਨਹੀਂ ਕਰ ਸਕਦੇ, ਨਹੀਂ ਜਾ ਸਕਦੇ ਜਾਂ ਇੰਨੀ ਠੰਡ ਦੇ ਵਿੱਚ ਅਸਮਰਥ ਨੇ, ਉਹਨਾਂ ਨੂੰ ਜਿਹੜਾ ਹੈ ਉਹਨਾਂ ਦੇ ਵਾਸਤੇ ਸਪੈਸ਼ਲ ਕੈਂਪ ਹੈਗਾ ਤੇ ਉਹਨਾਂ ਨੂੰ ਅਸੀਂ ਤਰਜੀਹ ਦੇ ਕੇ ਉਹਨਾਂ ਦਾ ਸਪੈਸ਼ਲ ਚੈੱਕ ਕਰਵਾ ਰਹੇ ਹਾਂ। ਇਹਦੇ ਵਿੱਚ ਇਹ ਵੀ ਹੈਗਾ ਕਿ ਜਿਹੜੀਆਂ ਅੱਖਾਂ ਨਾਲ ਸਾਡਾ ਚੈੱਕਅਪ ਲਾਇਆ ਹੈ, ਕੈਂਪ ਲਾਇਆ ਹੈ, ਉਸ ਕੈਂਪ ਦੇ ਵਿੱਚ ਜਿਹੜੇ ਬਜ਼ੁਰਗ ਨੇ, ਜਿਨ੍ਹਾਂ ਦੇ ਮੋਤੀਆ ਦੀ ਪ੍ਰੋਬਲਮ ਹੈ ਜਾਂ ਹੋਰ ਅੱਖਾਂ ਦਾ ਕੋਈ ਆਪਰੇਸ਼ਨ ਹੈ, ਉਹਨਾਂ ਦੀਆਂ ਅਸੀਂ ਲਿਸਟਾਂ ਬਣਾ ਲਈਆਂ ਨੇ ਤੇ ਉਹਨਾਂ ਦਾ ਅਸੀਂ ਆਪਰੇਸ਼ਨ ਜਿਹੜਾ ਹੈ ਸਿਵਲ ਹਸਪੀਟਲ ਰੋਪੜ ਦੇ ਵਿੱਚ ਉਹਨਾਂ ਨੂੰ ਵਾਰੀ-ਵਾਰੀ ਸਿਰ ਪੰਜ ਪੰਜ ਜਾਂ ਦਸ ਦਸ ਦੇ ਜਿਹੜੇ ਆ ਬਣਾ ਕੇ ਪਲਾਨ ਦੇ ਅਕੋਰਡਿੰਗਲੀ ਅਸੀਂ ਉਹਨਾਂ ਦਾ ਜਿਹੜਾ ਉੱਥੇ ਕਰਵਾਉਣਾ। ਜਿਹੜੇ ਟੈਸਟ ਵੀ ਨੇ ਡਾਕਟਰ ਸਾਹਿਬ ਨੇ ਲਿਖੇ ਨੇ, ਸਿਵਲ ਹਸਪੀਟਲ 'ਚ ਫ੍ਰੀ ਹੁੰਦੇ ਨੇ, ਅਸੀਂ ਉੱਥੇ ਉਹਨਾਂ ਦੇ ਟੈਸਟ ਵੀ ਜਿਹੜੇ ਉਹ ਫ੍ਰੀ ਕਰਾਵਾਂਗੇ, ਉਹਨਾਂ ਨੂੰ ਰਿਪੋਰਟਾਂ ਵੀ ਉਹਨਾਂ ਦੇ ਘਰਾਂ ਤੱਕ ਉਪਲਬਧ ਕਰਵਾਵਾਂਗੇ। ਸੋ ਅਸੀਂ ਸਾਰੇ ਨਗਰ ਨਿਵਾਸੀਆਂ ਦਾ, ਸਾਰੇ ਖਾਲਸਾ ਪ੍ਰਚਾਰ ਕਮੇਟੀ ਦੇ ਅਹੁਦੇਦਾਰਾਂ ਦਾ ਤੇ ਸਪੈਸ਼ਲ thanks doctor Rajiv Agarwal ਜੀ ਦਾ, ਜਿਨ੍ਹਾਂ ਨੇ ਸਾਨੂੰ ਇੱਥੇ ਆ ਕੇ ਇਸ ਕੈਂਪ ਨੂੰ ਜਿਹੜਾ ਹੈ ਬਹੁਤ ਜ਼ਿਆਦਾ ਮਤਲਬ ਕਿ ਸਫਲ ਸਫਲਾਪੂਰਵਕ ਬਣਾਇਆ। ਧੰਨਵਾਦ।
ਧੰਨਵਾਦ ਜੀ। ਮੈਂ ਫਿਰ ਇਹਨਾਂ ਦਾ ਕਮੇਟੀ ਦਾ, ਖਾਸ ਕਰਕੇ ਡਾਕਟਰ ਸਾਹਿਬ ਦਾ ਕਰਦਾ, ਬਾਕੀ ਇਹਨਾਂ ਦਾ ਬਹੁਤ ਬਿਜ਼ੀ ਜਿਹੜੀ ਟਾਈਮ ਦੇ ਵਿੱਚੋਂ ਟਾਈਮ ਕੱਢਿਆ ਤੇ ਆਸ ਕਰਦੇ ਵੀ ਡਾਕਟਰ ਸਾਹਿਬ ਅੱਗੇ ਨੂੰ ਵੀ ਤੁਸੀਂ ਹੋਰ ਜਿਹੜਾ ਸਹੂਲਤ ਤੁਸੀਂ ਦਿੰਦੇ ਰਹੋ, ਜਿਵੇਂ ਕਿ ਇਹਨਾਂ ਨੇ ਕਿਹਾ, ਦੇਖਦੇ ਵੀ ਨੈਕਸਟ ਵਾਰ ਵੀ ਤੁਸੀਂ ਅਹ, ਕਿਵੇਂ ਕਹਿੰਦੇ ਹੋ।
ਬਿਲਕੁਲ, ਦੇਖੋ, ਮੈਂ ਤਾਂ ਇਸ ਚੀਜ਼ ਦੀ ਹਮੇਸ਼ਾ ਅਹ, ਅੱਗੇ ਹੋ ਕੇ ਕੰਮ ਕਰਨ ਲਈ ਤਿਆਰ ਹਾਂ। ਜਦੋਂ ਵੀ ਮੈਨੂੰ ਲਖਵੀਰ ਜੀ ਨੇ ਇੱਕ ਵਾਰੀ ਸੱਦਾ ਦਿੱਤਾ ਕਿ ਅਸੀਂ ਆਪਣੇ ਪਿੰਡ ਵਿੱਚ ਇੱਦਾਂ ਮੈਡੀਕਲ ਕੈਂਪ ਲਗਾਉਣਾ ਹੈ, ਤਾਂ ਮੈਂ ਉਹਨਾਂ ਨੂੰ ਕਿਹਾ, ਤੁਸੀਂ ਬਸ ਮੈਨੂੰ ਤਰੀਕ ਦੱਸ ਦਿਓ ਤੇ ਮੈਂ ਦੱਸ ਦਿਓ ਕਿੱਥੇ ਪਹੁੰਚਣਾ, ਮੈਂ ਪਹੁੰਚ ਜਾਵਾਂਗਾ। ਤੇ ਅੱਗੇ ਲਈ ਵੀ ਜਦੋਂ ਵੀ ਇਹ ਸੱਦਣਗੇ, ਮੈਂ ਜ਼ਰੂਰ ਪਹੁੰਚਾਂਗਾ।
ਤੇ ਧੰਨਵਾਦ। ਡਾਕਟਰ ਸਾਹਿਬ ਨੇ ਵੀ ਕਹਿਤਾ ਵੀ ਚਲੋ ਜਦੋਂ ਵੀ ਤੁਸੀਂ ਬੁਲਾਉਂਦੇ ਤਾਂ ਬਹੁਤ ਵੱਡਾ ਉਪਰਾਲਾ ਹੈ ਔਰ ਖਾਸ ਕਰਕੇ ਉਪਰਾਲਾ, ਇੱਕ ਵੀਰ ਜੀ ਨੇ ਮੈਨੂੰ ਗੱਲ ਦੱਸੀ ਹੈ ਵੀ ਅ, ਸਰਕਾਰੀ ਹਸਪੀਟਲ ਵੱਲੋਂ ਜਿਹੜੇ ਟੈਸਟ ਹੈ ਉਹ ਤਕਰੀਬਨ ਅ, ਸਾਰੇ ਪਾਸੇ ਮਾਫ ਤਾਂ ਹੁੰਦੇ ਨੇ, ਕੋਈ ਹੋਰ ਪਾਸੇ ਵੀ ਦੇਖਣਾ ਹੋਵੇ ਤੇ ਫ੍ਰੀ ਵੀ ਕੀਤੇ ਜਾਂਦੇ ਆ। ਬਹੁਤ ਵਧੀਆ ਇਹ ਉਪਰਾਲਾ ਤੁਹਾਡਾ। ਅਸੀਂ ਜੀ ਸਟਾਰ ਟੀਮ ਵੱਲੋਂ ਬਹੁਤ ਬਹੁਤ ਧੰਨਵਾਦ ਤੁਹਾਡਾ ਕਰਦੇ ਹਾਂ, ਕਿਉਂਕਿ ਇੰਨੀ ਸੰਗਤ ਇੰਨੀ ਠੰਡ ਦੇ ਵਿੱਚ ਜਿਹੜੀ ਬਾਹਰ ਬੈਠੀ ਹੈ ਤੇ ਉਹਨਾਂ ਨੂੰ ਇੱਕ ਘਰ ਦੇ ਵਿੱਚ ਇੱਕ ਡਾਕਟਰ ਸਾਹਿਬ ਆਉਣਾ ਬਹੁਤ ਵੱਡੀ ਗੱਲ ਹੈ, ਕਿਉਂਕਿ ਇਹਨਾਂ ਐਡਾ ਵੱਡੇ ਡਾਕਟਰ ਸਾਹਿਬ ਕੋਲ ਜਾਣਾ ਵੀ ਬਹੁਤ ਵੱਡੀ ਲਾਈਨ ਲੱਗੀ ਹੁੰਦੀ ਹੈ, ਉਹਨਾਂ ਕੋਲ ਫਿਰ ਟਾਈਮ ਨਹੀਂ ਹੁੰਦਾ। ਤੁਸੀਂ ਘਰ ਦੇ ਵਿੱਚ ਜਿਹੜੀ ਕਹਿੰਦੇ ਗੰਗਾ ਆ ਗਈ ਹੈ, ਉਹ ਵਾਲੀ ਗੱਲ ਹੋਈ ਹੈ। ਤੇ ਕੈਮਰਾਮੈਨ ਅਮਨ ਸਿੰਘ ਅਮਨਦੀਪ ਸਿੰਘ ਦੇ ਨਾਲ ਜੀ ਸਟਾਰ ਟੀਮ ਦਾ ਕਿਰਪਾਲ ਸਿੰਘ ਲੋਕ।